ਮੈਂ 10 ਮਿੰਟ ਦੇ ਲਈ ਮਾਈਕ ਦੇ ਉੱਪਰ ਆਵਾਜ਼ ਦੇਣ ਜਾ ਰਿਹਾ, ਜਿਹੜੇ ਕਿ UNO ਦੇ ਵਿੱਚ ਸਪੀਚ ਕਰਕੇ ਆਏ ਨੇ। ਸਾਡੇ ਵਿੱਚ ਬਜ਼ੁਰਗ ਹਸਤੀ ਅੱਜ ਸਾਡੇ ਦਰਮਿਆਨ ਮੌਜੂਦ ਹੈ, ਸਰਦਾਰ ਧਰਮ ਸਿੰਘ ਨਿਹੰਗ ਸਿੰਘ ਜੀ ਨੂੰ ਮੈਂ ਗੁਜ਼ਾਰਿਸ਼ ਕਰਦਾ ਇੱਕ ਵਾਰ ਜ਼ੋਰਦਾਰ ਤਾੜੀਆਂ ਨਾਲ ਇਹਨਾਂ ਦਾ ਸਵਾਗਤ ਕਰੋ 10 ਮਿੰਟ ਦੇ ਲਈ, ਕਿਉਂਕਿ ਅਸੀਂ ਤਿੰਨ ਬੁਲਾਰੇ ਰੱਖੇ ਸੀਗੇ। ਧਰਮ ਸਿੰਘ ਜੀ ਇੱਥੇ ਆਏ ਨੇ, ਅਸੀਂ ਉਹਨਾਂ ਦੀ ਇੱਜ਼ਤ ਕਰਦੇ ਹਾਂ। ਸਾਡਾ ਫਰਜ਼ ਬਣਦਾ ਹੈ ਕਿ ਇੰਨੇ ਵੱਡੇ ਸਕਾਲਰ ਸਾਡੇ ਦਰਮਿਆਨ ਪਹੁੰਚੇ ਨੇ ਤਾਂ ਉਹਨਾਂ ਨੂੰ ਇੱਕ ਵਾਰ ਉਹਨਾਂ ਦੇ ਖਿਆਲਾਂ ਤੋਂ ਵੀ ਤੁਹਾਨੂੰ ਅਸੀਂ ਰੂਬਰੂ ਕਰਾਈਏ। ਉਸ ਤੋਂ ਬਾਅਦ ਕਮਾਲ ਸਾਹਿਬ ਤੁਹਾਡੇ ਦਰਮਿਆਨ ਹੋਣਗੇ ਔਰ ਆਸਿਫਾ ਦੇ ਹੱਕ ਦੇ ਵਿੱਚ ਦੁਆ ਤੋਂ ਬਾਅਦ ਇਸ ਪ੍ਰੋਗਰਾਮ ਨੂੰ ਇਨਸ਼ਾਅੱਲਾ ਅਸੀਂ ਫਾਈਨਲ ਜਿਹੜਾ ਇਹਦਾ ਮੁਕਾਮ ਹੈ ਉਸ ਤੱਕ ਲੈ ਕੇ ਜਾਵਾਂਗੇ। ਧਰਮ ਸਿੰਘ ਨਿਹੰਗ ਸਿੰਘ ਜੀ, ਯਾਰ ਮਲੇਰਕੋਟਲਾ ਦੀ ਧਰਤੀ ਦਾ ਇੱਕ ਵਾਰ ਇਹਨਾਂ ਨੂੰ ਟੇਸਟ ਆਉਣਾ ਚਾਹੀਦਾ, ਸਵਾਦ ਆਉਣਾ ਚਾਹੀਦਾ ਕਿ ਮਲੇਰਕੋਟਲਾ ਦੇ ਭਰਾਵਾਂ ਨੇ, ਭਾਈਚਾਰੇ ਨੇ ਮਿਲ ਕੇ ਇਹਨਾਂ ਦਾ ਸਵਾਗਤ ਕੀਤਾ।
ਮੇਰੇ ਸਾਹਮਣੇ ਬੈਠੇ ਪੰਜਾਬ ਤੇ ਭਾਰਤ ਦੇ ਵੀਰੋ, ਇਹ ਕੁਛ ਬਦਕਿਸਮਤੀ ਹੈ ਧਰਮ ਦੀ ਕਿ ਧਰਮ ਇੱਕ ਤੋਂ ਅਨੇਕ ਹੋ ਗਿਆ। ਧਰਮ ਇੱਕੋ ਹੀ ਰਹਿਣਾ ਚਾਹੀਦਾ। ਜਿੰਨਾ ਚਿਰ ਧਰਮ ਇੱਕੋ ਹੁੰਦਾ, ਓਨਾ ਚਿਰ ਇੱਥੇ ਸਤਯੁਗ ਹੁੰਦਾ, ਅਮਨ ਸ਼ਾਂਤੀ ਹੁੰਦੀ ਹੈ, ਸਭ ਦਾ ਪਿਆਰ ਹੁੰਦਾ ਹੈ, ਪ੍ਰੇਮ ਹੁੰਦਾ ਹੈ, ਕੋਈ ਖੋਹ ਖਿੱਚ ਨਹੀਂ ਹੁੰਦੀ, ਕੋਈ ਜ਼ਿਆਦਤੀ ਨਹੀਂ ਕੋਈ ਕਿਸੇ ਨਾਲ ਕਰਦਾ। ਪਰ ਜਦੋਂ ਧਰਮ ਦੇ ਨਾਂ ਤੇ ਧੜੇ ਬਣ ਜਾਂਦੇ ਨੇ, ਗਰੁੱਪਿਜ਼ਮ ਹੋ ਜਾਂਦਾ ਹੈ, ਫਿਰ ਧਰਮ ਦੇ ਵਿੱਚ ਲੜਾਈਆਂ ਸ਼ੁਰੂ ਹੋ ਜਾਂਦੀਆਂ। ਦਰਅਸਲ ਉਹ ਧਰਮ ਨਹੀਂ ਰਹਿ ਜਾਂਦਾ। ਧਰਮ ਇੱਕ ਪਰਮਾਰਥ ਹੈ। ਪਰਮਾਰਥੀ ਨੇ ਸਭ ਕੁਝ ਦੇਣਾ ਹੀ ਦੇਣਾ ਹੁੰਦਾ ਹੈ। ਜਦੋਂ ਧਰਮ ਦੇ ਵਿੱਚ ਸਵਾਰਥ ਆ ਜਾਵੇ, ਫਿਰ ਧਰਮ ਧਰਮ ਨਹੀਂ ਰਹਿ ਜਾਂਦਾ। ਸਵਾਰਥ ਕਾਰਨ ਹੀ ਧਰਮ ਦੇ ਇੰਨੇ ਰੂਪ ਹੋ ਜਾਂਦੇ ਨੇ ਜਿਵੇਂ ਅੱਜ ਹੈਗੇ ਨੇ। ਗਰੁੱਪਿਜ਼ਮ, ਲੋਕ ਪਬਲਿਕ ਨੂੰ ਪਾੜ ਕੇ ਰਾਜ ਕਰਨਾ, ਕਮਜ਼ੋਰ ਧਰਮਾਂ ਦੇ ਵਿੱਚ ਵੀ ਇੱਕ ਬਿਮਾਰੀ ਹੈ। ਜਦੋਂ ਧਰਮ ਕਮਜ਼ੋਰ ਹੋ ਜਾਂਦਾ ਹੈ, ਸੱਚਾ ਨਹੀਂ ਰਹਿੰਦਾ, ਉਹ ਵੀ ਇੱਕ ਗਰੁੱਪ ਦੀ ਗੱਲ ਕਰਦਾ ਹੈ, ਕੁਛ ਆਦਮੀਆਂ ਦੀ ਗੱਲ ਕਰਦਾ ਹੈ, ਕੁਛ ਆਦਮੀਆਂ ਦੇ ਬੈਨੀਫਿਟ ਦੀ ਗੱਲ ਕਰਦਾ ਹੈ। ਕੁਛ ਜਿਵੇਂ ਮੁਸਲਮਾਨ ਲੀਡਰ ਮੁਸਲਮਾਨਾਂ ਦੇ ਹੱਕਾਂ ਦੀ ਲੜਾਈ ਦੀ ਗੱਲ ਕਰਦੇ ਨੇ, ਸਿੱਖ ਸਿੱਖਾਂ ਦੇ ਹੱਕਾਂ ਦੀ ਲੜਾਈ ਕਰਦੇ ਨੇ, ਹਿੰਦੂ ਹਿੰਦੂਆਂ ਦੇ ਹੱਕਾਂ ਦੀ ਲੜਾਈ ਕਰਦੇ ਨੇ। ਇਹ ਬੜੀ ਖਤਰਨਾਕ ਗੱਲ ਹੈ, ਇਹ ਠੀਕ ਨਹੀਂ ਹੈ। ਸਿਆਸਤਦਾਨਾਂ ਵਾਸਤੇ ਵੀ ਠੀਕ ਨਹੀਂ, ਧਾਰਮਿਕ ਆਦਮੀਆਂ ਵਾਸਤੇ ਵੀ ਠੀਕ ਨਹੀਂ। ਰਿਜ਼ਲਟ ਇਹ ਹੁੰਦਾ ਕਿ ਉਹ ਚੋਂ ਨਿਕਲਣ ਵਾਲੇ ਦੁੱਖ, ਬਿਮਾਰੀਆਂ ਸਾਨੂੰ ਝੱਲਣੀਆਂ ਪੈਂਦੀਆਂ ਨੇ, ਸਾਨੂੰ ਇਹ ਦੁਖੀ ਕਰਦਾ, ਸਾਡੀ ਅਕਲ ਸਾਨੂੰ ਦੁਖੀ ਕਰਦੀ ਹੈ। ਆਦਮੀ ਦੀ ਅਕਲ ਆਦਮੀ ਨੂੰ ਦੁਖੀ ਕਰਦੀ ਹੈ। ਆਦਮੀ ਜੇ ਪਰਮੇਸ਼ਰ ਦੀ ਅਕਲ, ਖੁਦਾ ਦੀ ਅਕਲ ਲੈ ਲਵੇ, ਉਹਦੇ ਨਾਲ ਸੁੱਖ ਪੈਦਾ ਹੁੰਦਾ। ਦੋਏ ਕਿਸਮ ਦੀਆਂ ਆਵਾਜ਼ਾਂ ਸਾਡੇ ਅੰਦਰ ਨੇ। ਇੱਕ ਆਵਾਜ਼ ਸਾਡੀ ਰੂਹ ਦੀ ਆਵਾਜ਼ ਹੈ, ਉਹ ਖੁਦਾ ਦੀ ਆਵਾਜ਼ ਹੈ, ਰਾਮ ਦੀ ਆਵਾਜ਼ ਹੈ। ਇੱਕ ਆਵਾਜ਼ ਸਾਡੇ ਸ਼ੈਤਾਨ ਦੀ ਆਵਾਜ਼ ਹੈ, ਸਵਾਰਥ ਦੀ ਆਵਾਜ਼ ਹੈ। ਜਦੋਂ ਸਵਾਰਥ ਦੀ ਆਵਾਜ਼ ਦੇ ਉੱਤੇ ਪਰਮਾਰਥ ਦੀ ਆਵਾਜ਼ ਹਾਵੀ ਹੋ ਜਾਵੇ, ਫਿਰ ਬੰਦਾ ਧਰਮ ਵੱਲ ਨੂੰ ਵਧਣ ਲੱਗਦਾ ਹੈ। ਸਵਾਰਥ ਉੱਤੇ ਪਰਮਾਰਥ ਹਾਵੀ ਹੁੰਦਾ ਚਲਾ ਜਾਵੇ, ਹਾਵੀ ਹੁੰਦਾ ਚਲਾ ਜਾਵੇ, ਆਖਰ ਸਵਾਰਥ ਨੂੰ ਮਾਰ ਦੇਵੇ, ਅੰਦਰੋਂ ਖਤਮ ਕਰ ਦੇਵੇ, ਉਹ ਆਦਮੀ ਧਾਰਮਿਕ ਹੁੰਦਾ ਹੈ। ਪਰ ਅਸੀਂ ਧਾਰਮਿਕ ਹਾਂ ਕਹਿੰਦੇ ਹਾਂ, ਅਸੀਂ ਧਾਰਮਿਕ ਹਾਂ। ਜੇ ਕੋਈ ਸਾਨੂੰ ਧਾਰਮਿਕ ਕਹੇ ਤੁਸੀਂ ਨਹੀਂ ਹੈਗੇ, ਅਸੀਂ ਲੜਨ ਨੂੰ ਆਉਂਦੇ ਉਹਦੇ ਨਾਲ। ਐਕਚੁਅਲੀ ਅਸੀਂ ਧਾਰਮਿਕ ਹੈ ਨਹੀਂ, ਹੁੰਦੇ ਨਹੀਂ। ਧਾਰਮਿਕ ਆਦਮੀ ਨੂੰ ਲੜਨ ਦੀ ਲੋੜ ਨਹੀਂ ਹੈ ਕਿਸੇ ਨਾਲ। ਜੇ ਧਾਰਮਿਕ ਆਦਮੀ ਲੜਨ ਲੱਗ ਗਏ, ਦੁਨੀਆ ਦੀ ਲੜਾਈ ਹਟਾਊ ਕੌਣ? ਹਟਾਉਣ ਵਾਲਾ ਤਾਂ ਕੋਈ ਫਿਰ ਰਿਹਾ ਹੀ ਨਹੀਂ। ਹਟਾਊ ਕੌਣ? ਸਵਾਰਥੀ ਲੜਦੇ ਹੁੰਦੇ ਨੇ, ਥੋੜੀ ਮੱਤ ਵਾਲੇ ਨਿਆਣੇ ਲੜਦੇ ਹੁੰਦੇ ਨੇ, ਨੌਜਵਾਨ ਲੜ ਸਕਦੇ ਨੇ, ਬਜ਼ੁਰਗ ਨਹੀਂ ਲੜਦੇ ਹੁੰਦੇ। ਧਾਰਮਿਕ ਆਦਮੀ, ਧਰਮ ਦੇ ਵਿੱਚ ਉਮਰ ਦਾ ਕੋਈ ਮਤਲਬ ਨਹੀਂ, ਇਹ ਤੇ ਅਕਲ ਦਾ ਮਤਲਬ ਹੈ। ਜੇ ਅਕਲ ਜ਼ਿਆਦਾ ਬੜੀ ਹੈ ਤਾਂ ਬਜ਼ੁਰਗ ਹੀ ਹੈ, ਅਕਲ ਹੀ ਬਜ਼ੁਰਗ ਹੀ ਹੈ। ਧਰਮ ਵਿੱਚ ਸਰੀਰ ਦੀ ਉਮਰ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ। ਛੋਟੀ ਉਮਰ ਦੇ ਵਿੱਚ ਭਗਤ ਹੋਏ ਨੇ, ਸਾਡੇ ਗੁਰੂ ਸਾਹਿਬਾਨ ਵੀ ਹੋਏ ਨੇ, ਹੋ ਸਕਦੇ ਨੇ। ਹੁਣ ਅਸੀਂ ਇਹ ਅੱਜ ਦੁਨੀਆ ਵਿੱਚ ਧਰਮ ਦੇ ਪ੍ਰਤੀ ਅਵੇਅਰਨੈਸ ਹੈ, ਕਿਉਂਕਿ ਪਬਲਿਕ ਨੇ ਬਹੁਤ ਕੁਝ ਪ੍ਰੈਕਟੀਕਲ ਚੋਂ ਦੇਖ ਲਿਆ, ਸਿਆਸਤਦਾਨਾਂ ਨੇ ਕੀ ਕੀ ਕੀਤਾ ਹੈ, ਸਾਨੂੰ ਭਰੋਸੇ 'ਚ ਲੈ ਕੇ ਪਬਲਿਕ ਨੂੰ, ਫਿਰ ਉਹ ਕੀ ਕਰਦੇ ਨੇ ਬਾਅਦ ਦੇ ਵਿੱਚ। ਇਹ ਮੈਂ ਉਹਨਾਂ ਦੀ ਬਦਨਾਮੀ ਕਰਨ ਵਾਸਤੇ ਨਹੀਂ ਖੜਾ ਹੋਇਆ। ਇਹਦੇ ਵਿੱਚੋਂ ਸਾਨੂੰ ਇੱਕ ਗਿਆਨ ਮਿਲਿਆ ਕਿ ਧਰਮਾਂ ਦੇ ਨਾਂ ਤੇ ਸਾਨੂੰ ਲੋਕ ਜਿਹੜੇ ਠੱਗਦੇ ਨੇ, ਸਿਆਸਤ ਕਰਕੇ ਉਹ ਲੜਾਉਂਦੇ ਨੇ, ਉਹਨਾਂ ਤੋਂ ਅਵੇਅਰ ਹੋਣ ਦੀ ਜ਼ਰੂਰਤ ਹੈ। ਸਭ ਤੋਂ ਸ਼ਕਤੀਸ਼ਾਲੀ ਕੋਈ ਚੀਜ਼ ਜੇ ਦੁਨੀਆ 'ਚ ਹੈ, ਉਹ ਸੱਚ ਹੈ। ਸੱਚ ਤੋਂ ਸ਼ਕਤੀਸ਼ਾਲੀ ਚੀਜ਼ ਕੋਈ ਨਹੀਂ ਦੁਨੀਆ 'ਚ। ਜਿਹੜੇ ਸੱਚ ਨੂੰ ਪਸੰਦ ਕਰਨ ਵਾਲੇ ਲੋਕ ਨੇ, ਸਚਿਆਰੇ ਨੇ, ਧਾਰਮਿਕ ਨੇ, ਉਹ ਬਹੁਤ ਨੇ ਦੁਨੀਆ ਦੇ ਵਿੱਚ, ਥੋੜੇ ਨਹੀਂ ਹੈ। ਲੇਕਿਨ ਉਹਨਾਂ ਦਾ ਸੰਗਠਨ ਨਹੀਂ ਹੈ ਕੋਈ। ਦੂਜੇ ਸੰਗਠਿਤ ਹੋ ਜਾਂਦੇ ਨੇ। ਜੇ ਧਰਮ ਸੰਗਠਿਤ ਹੋ ਜਾਵੇ, ਉਹਦੇ ਨਾਲ ਸ਼ਕਤੀਸ਼ਾਲੀ ਕੋਈ ਦੁਨੀਆ ਦੀ ਤਾਕਤ ਹੈ ਹੀ ਨਹੀਂ। ਜਿਹੜੇ ਦੂਏ ਹੁੰਦੇ ਨੇ ਸਵਾਰਥੀ ਆਦਮੀ, ਸਵਾਰਥੀ ਧੜੇ, ਉਹ ਜੇ ਇਕੱਠੇ ਵੀ ਹੋ ਜਾਣ, ਅੰਦਰੋਂ ਇਕੱਠੇ ਨਹੀਂ ਹੁੰਦੇ। ਉਹ ਅੰਦਰੋਂ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਵਾਲੇ। ਹੁਣ ਲੋੜ ਹੈ ਸਾਨੂੰ, ਕੁੱਲ ਪੰਜਾਬ ਦੀ ਗੱਲ ਨਹੀਂ ਮੈਂ ਕਰਦਾ, ਪੰਜਾਬ ਦੇ ਇਕੱਠੇ ਹੋ ਕੇ ਹਿੰਦੂ, ਮੁਸਲਮਾਨ, ਸਿੱਖ ਇਕੱਠੇ ਹੋ ਕੇ ਗੱਲ ਨਹੀਂ ਬਣਨੀ। ਸਾਨੂੰ ਕੁੱਲ ਦੁਨੀਆ ਦੇ ਵਿੱਚ ਲੈ ਕੇ ਜਾਣੀ ਚਾਹੀਦੀ ਹੈ ਮੂਵਮੈਂਟ। ਕੁੱਲ ਦੁਨੀਆ ਦੇ ਵਿੱਚ ਮੁਸਲਮਾਨ, ਹਿੰਦੂ, ਸਿੱਖ, ਈਸਾਈ ਸਾਰੇ ਧਰਮ ਇੱਕ ਜਗ੍ਹਾ ਜਿੰਨਾ ਚਿਰ ਨਹੀਂ ਹੁੰਦੇ, ਓਨਾ ਚਿਰ ਦੁਨੀਆ ਨੂੰ ਬਚਾਇਆ ਨਹੀਂ ਜਾ ਸਕਦਾ। ਵਰਲਡ ਵਾਰ ਨਹੀਂ ਰੋਕੀ ਜਾ ਸਕਦੀ ਕਦੇ ਵੀ, ਜੇ ਸਿਆਸਤਦਾਨ ਧਰਮ ਵੱਲ ਨੂੰ ਨਾ ਮੁੜੇ। ਜੇ ਇਹਨਾਂ ਨੇ ਇਹੀ ਰੱਖਿਆ ਕਿ ਬਾਈ ਹੁੱਕ ਔਰ ਕਰੁੱਕ ਰਾਜ ਮੇਰਾ ਹੀ ਹੋਣਾ ਚਾਹੀਦਾ, ਤਾਂ ਵਰਲਡ ਵਾਰ ਹੋਊਗੀ, ਕੋਈ ਨਹੀਂ ਰੋਕ ਸਕਦਾ। ਇਹ ਗੱਲ ਮੈਂ ਪਹਿਲਾਂ ਵੀ ਕਹੀ ਹੋਈ ਹੈ, ਇਹ ਮੈਂ ਉੱਥੇ ਵੀ ਕਹੀ ਸੀ, ਉਹਨਾਂ ਨੇ ਮੰਨੀ ਵੀ ਸੀ। ਜਿੰਨਾ ਚਿਰ ਧਰਮ ਇੱਕ ਸੰਗਠਿਤ ਨਹੀਂ ਹੁੰਦਾ, ਦੁਨੀਆ 'ਚ ਅਮਨ ਨਹੀਂ ਹੋ ਸਕਦਾ। ਧਰਮ ਦੇ ਨਾਂ ਤੇ ਲੜਾਉਣ ਵਾਲਿਆਂ ਨੂੰ ਜਿੰਨਾ ਚਿਰ ਅਸੀਂ ਸਟੇਜਾਂ ਤੋਂ ਫੜ ਕੇ ਬਾਂਹ ਤੇ ਥੱਲੇ ਨਹੀਂ ਲਾਹੁੰਦੇ, ਓਨਾ ਚਿਰ ਇਹਨਾਂ ਨੇ ਨਹੀਂ ਹਟਣਾ। ਸਾਨੂੰ ਉਹਨਾਂ ਦੇ ਖਿਲਾਫ ਏਦਾਂ ਦੇ ਹੀ ਇਕੱਠ ਕਰਕੇ, ਜਲਸੇ ਕਰਕੇ, ਏਦਾਂ ਦੀਆਂ ਤਕਰੀਰਾਂ ਕਰਕੇ ਕਰਦੇ ਰਹਿਣਾ ਚਾਹੀਦਾ ਹੈ।
ਬਹੁਤ ਬਹੁਤ ਧੰਨਵਾਦ ਹੈ ਇਹਨਾਂ ਨੌਜਵਾਨਾਂ ਦਾ ਜਿਨ੍ਹਾਂ ਨੇ ਮੈਨੂੰ ਇੱਥੇ, ਇਹ ਤਾਂ ਕੰਮ ਮੈਂ ਕਰਨਾ ਸੀ, ਮੇਰੀ ਜ਼ਿੰਮੇਵਾਰੀ ਸੀ, ਇਹਨਾਂ ਨੇ ਕਰਿਆ ਕਰਾਇਆ ਮੈਨੂੰ ਦੇ ਦਿੱਤਾ ਸਭ ਕੁਝ। ਇਹ ਤਾਂ ਕੰਮ ਮੈਂ ਸੋਚਦਾ ਸੀ 3 ਸਾਲ ਦਾ, ਮੈਨੂੰ ਕੀ ਪਤਾ ਇੱਥੇ ਪਹਿਲਾਂ ਹੀ ਹੋਇਆ ਹੋਇਆ। ਮੈਂ ਤਾਂ ਅਚਾਨਕ ਆਇਆ, ਪਤਾ ਲੱਗਿਆ। ਮੇਰੀ ਬਹੁਤ ਜ਼ਿਆਦਾ ਲੋੜ ਸੀ ਕਿ ਇੱਕ ਵਾਰ ਗੱਡੀ ਲੀਹ ਤੇ ਚੱਲ ਪਵੇ, ਫਿਰ ਚਲਦੀ ਰਹੂਗੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਅਸੀਂ ਅੰਦਰੋਂ ਮਿਲਣਾ ਸਵਾਰਥ ਤੇ ਉੱਤੇ ਉੱਠ ਕੇ। ਇਹ ਅੱਜ ਦਾ ਇਕੱਠ ਇੱਕ ਐਸਾ ਇਤਿਹਾਸਕ ਇਕੱਠ ਹੋਊ, ਇਹ ਦੁਨੀਆ 'ਚ ਇੱਕ ਪਹਿਲੀ ਵਾਰ ਇਹ ਹੋਇਆ ਕਿ ਸਾਰੇ ਦੁਨੀਆ ਦੇ ਧਰਮ ਇੱਕ ਜਗ੍ਹਾ ਇਕੱਠੇ ਹੋ ਕੇ ਇੱਕ ਮੈਸੇਜ ਦੇਣ ਪੂਰੇ ਵਰਲਡ ਨੂੰ ਕਿ ਅਸੀਂ ਹਮ ਏਕ ਹੈ। ਬਹੁਤ ਬਹੁਤ ਧੰਨਵਾਦ। ਮੇਰਾ ਖਿਆਲ ਹੈ ਟਾਈਮ ਹੋ ਗਿਆ। ਵਾਹਿਗੁਰੂ ਜੀ ਕਾ Khalsa. ਹਾਂਜੀ, ਕਮਾਲ ਸਾਹਿਬ।
ਸੋ UNO ਦੇ ਵਿੱਚ ਜਿਹੜਾ ਸਰਬ ਧਰਮ ਸੰਮੇਲਨ ਹੋਇਆ ਸੀ, ਉਹਦੇ ਵਿੱਚ ਮੁਸਲਿਮ ਦੇ ਸਕਾਲਰਸ ਨੇ ਜਿਹੜੇ ਮੁਸਲਿਮ ਧਰਮ ਦੇ ਬਾਰੇ ਜੋ UNO ਦੇ ਵਿੱਚ ਲੈਕਚਰ ਹੋਇਆ ਸੀਗਾ, ਉਹ ਉਹਨਾਂ ਨੂੰ ਗਿਫਟ ਦਿੱਤਾ ਜਾ ਰਿਹਾ ਹੈ ਧਰਮ ਸਿੰਘ ਜੀ ਨਿਹੰਗ ਸਿੰਘ ਜੀ ਵੱਲੋਂ ਕਮਾਲ ਸਾਹਿਬ ਨੂੰ। ਬਹੁਤ ਬਹੁਤ ਧੰਨਵਾਦ।